ਚਲੋ ਜੀ।
ਬਸੰਤ ਮਹੱਲਾ ਪਹਿਲਾ। ਚੰਚਲ ਚੀਤ ਨਾ ਪਾਵੈ ਪਾਰਾ, ਆਵਤ ਜਾਤ ਨਾ ਲਾਗੈ ਬਾਰਾ, ਦੂਖ ਘਣੋ ਮਰੀਐ ਕਰਤਾਰਾ।
ਇਹ ਬਹੁਤ ਯਾਦ ਰੱਖਣ ਵਾਲਾ ਵਿਸਰਾਮ ਹੈ। ਮਰੀਐ ਕਰਤਾਰਾ ਨਹੀਂ ਕਹਿਣਾ, ਦੂਖ ਘਣੋ ਮਰੀਐ, ਬਹੁਤੇ ਦੁੱਖਾਂ ਕਰਕੇ ਬੰਦਾ ਜੰਮਦਾ ਮਰਦਾ ਰਹਿੰਦਾ ਹੈ। ਦੂਖ ਘਣੋ ਮਰੀਐ, ਇੱਥੇ ਵਿਸਰਾਮ, ਕਰਤਾਰਾ।
ਦੂਖ ਘਣੋ ਮਰੀਐ ਕਰਤਾਰਾ, ਬਿਨ ਪ੍ਰੀਤਮ ਕੋ ਕਰੈ ਨਾ ਸਾਰਾ।
ਬਿਨ ਪ੍ਰੀਤਮ, ਇੱਥੇ ਵਿਸਰਾਮ, ਕੋ ਕਰੈ ਨਾ ਸਾਰਾ।
ਸਭ ਊਤਮ ਕਿਸ ਆਖਉ ਹੀਨਾ, ਹਰ ਭਗਤੀ ਸਚ ਨਾਮ ਪਤੀਨਾ। ਰਹਾਉ। ਔਖਦ ਕਰ ਥਾਕੀ ਬਹੁ ਤੇਰੇ, ਕਿਉ ਦੁਖ ਚੂਕੈ ਬੇਨ ਗੁਰ ਮੇਰੇ। ਬੇਨ ਹਰ ਭਗਤੀ ਦੂਖ ਕਨੇਰੇ, ਦੁਖ ਸੁਖ ਦਾਤੇ ਠਾਕੁਰ ਮੇਰੇ। ਰੋਗ ਵੱਡੋ ਕਿਉ ਬੰਧੋ ਧੀਰਾ, ਰੋਗ ਬੁੱਝੈ ਸੋ ਕਾਟੈ ਪੀਰਾ।
ਰੋਗ ਬੁੱਝੈ, ਇੱਥੇ ਵਿਸਰਾਮ, ਸੋ ਕਾਟੈ ਪੀਰਾ।
ਮੈਂ ਅਵਗਣ ਮਾਨ ਮਾਹ ਸਰੀਰਾ, ਢੂਡਤ ਖੋਜਤ ਗੁਰ ਮੇਲੇ ਬੀਰਾ।
ਗੁਰ ਮੇਲੇ ਬੀਰਾ।
ਢੂਡਤ ਖੋਜਤ ਗੁਰ ਮੇਲੇ ਬੀਰਾ। ਗੁਰ ਕਾ ਸ਼ਬਦ ਦਾਰੂ ਹਰ ਨਾਉ, ਜਿਉ ਤੂੰ ਰਾਖਹਿ ਤਿਵੈ ਰਹਾਉ। ਜਗ ਰੋਗੀ
ਜਗ ਰੋਗੀ
ਕਹਿ ਦੇਖ ਦਿਖਾਉ, ਹਰ ਨਿਰਮਾਇਲ ਨਿਰਮਲ ਨਾਉ। ਘਰ ਮਹਿ ਘਰ ਜੋ ਦੇਖ ਦਿਖਾਵੈ, ਗੁਰ ਮਹਿਲੀ ਸੋ ਮਹਿਲ ਬੁਲਾਵੈ। ਮਨ ਮਹਿ ਮਨੂਆ ਚਿਤ ਮਹਿ ਚੀਤਾ, ਐਸੇ ਹਰ ਕੇ ਲੋਗ ਅਤੀਤਾ। ਹਰਖ ਸੋਗ ਤੇ ਹਰਖ ਸੋਗ ਤੇ ਰਹਿ ਨਿਰਾਸਾ, ਅੰਮ੍ਰਿਤ ਚਾਖ ਹਰ ਨਾਮ ਨਿਵਾਸਾ।
ਤੇ
ਆਪ ਪਛਾਨ ਰਹਿ ਲਿਵ ਲਾਗਾ, ਜਨਮ ਜੀਤ ਗੁਰਮਤਿ ਦੁਖ ਭਾਗਾ।
ਗੁਰਮਤਿ ਦੁਖ ਭਾਗਾ, ਗੁਰਮਤਿ ਪਦ ਤੇ ਯਮਕ ਲੱਗੇਗੀ। ਜਨਮ ਜੀਤ, ਇੱਥੇ ਵਿਸਰਾਮ, ਗੁਰਮਤਿ ਦੁਖ ਭਾਗਾ।
ਜਨਮ ਜੀਤ ਗੁਰਮਤਿ ਦੁਖ ਭਾਗਾ। ਗੁਰ ਦੀਆ ਸਚ ਅੰਮ੍ਰਿਤ ਪੀਵਉ, ਸਹਿਜ ਮਰਉ ਜੀਵਤ ਹੀ ਜੀਵਉ। ਆਪਣੋ ਕਾਰ ਰਾਖੋ ਗੁਰ ਭਾਵੈ ਤੁਮਰੋ ਹੋਇ ਸੋ ਤੁਝਹਿ ਸਮਾਵੈ। ਭੋਗੀ ਕਉ ਦੁਖ ਰੋਗ ਵਿਆਪੈ, ਘਾਟ ਘਾਟ ਰਵ ਰਹਿਆ ਪ੍ਰਭ ਜਾਪੈ। ਸੁਖ ਦੁਖ ਹੀ ਤੇ ਗੁਰ ਸ਼ਬਦ ਅਤੀਤਾ, ਨਾਨਕ RAM ਰਵੈ ਹਿਤ ਚੀਤਾ।
ਨਾਨਕ RAM ਰਵੈ, ਇੱਥੇ ਵਿਸਰਾਮ, ਹਿਤ ਚੀਤਾ। ਬਸੰਤ ਮਹੱਲਾ ਪਹਿਲਾ। ਇੱਕ ਤੁਕੀਆ। ਮਾਤ ਭਸਮ ਅੰਧੂਲੇ ਗਰਭ ਜਾਹੇ। ਇਹ ਧਿਆਨ ਨਾਲ, ਮਾਤ ਭਸਮ ਅੰਧੂਲੇ, ਤਦੇ ਦਲੈਂਕੜ ਹੈ, ਅੰਧਲੇ ਨਹੀਂ ਕਹਿਣਾ, ਅੰਧੂਲੇ ਗਰਭ ਗਰਭ ਜਾਹੇ। ਏਨ ਬਿਧ ਨਾਗੇ ਜੋਗ ਨਾਹੇ। ਇਹ ਬਿਧ ਪਦ ਤੇ ਵਿਸਰਾਮ ਲਾਉਣਾ ਹੈ। ਮੂੜੇ ਕਾਹੇ ਵਿਸਾਰਿਓ ਤੈ RAM ਨਾਮ। ਮੂੜੇ ਕਾਹੇ ਵਿਸਾਰਿਓ ਤੈ RAM ਨਾਮ। ਅੰਤ ਕਾਲ ਤੀਰੈ ਆਵੈ ਕਾਮ। ਰਹਾਉ। ਗੁਰ ਪੂਛ ਤੁਮ ਕਰਹੁ ਵਿਚਾਰ, ਜਹ ਦੇਖੋ ਤਹ ਸਾਰਗ ਪਾਣ। ਜਹ ਦੇਖੋ ਤਹ ਸਾਰਗ ਪਾਣ। ਕਿਆ ਹਉ ਆਖਾ ਜਾਂ ਕਛੂ ਨਾਹੀ। ਜਾਤ ਪਤ ਸਭ ਤੇਰੈ ਨਾਏ। ਕਾਹੇ ਮਾਲ ਦਰਬ ਦੇਖ ਗਰਭ ਜਾਹੇ। ਚਲਤੀ ਬਾਰ ਤੇਰੋ ਕਛੂ ਨਾਹੀ। ਪੰਚ ਮਾਰ ਚਿਤ ਰਖਹੁ ਥਾਏ। ਜੋਗ ਜੁਗਤ ਕੀ ਇਹ ਪਾਏ। ਹਉਮੈ ਪੈਖੜ ਤੇਰੇ ਮਨੈ ਮਾਹੇ। ਹਰ ਨ ਚਿਤ ਹੈ ਮੂੜੇ ਮੁਕਤ ਜਾਹੇ। ਹਰ ਨ ਚਿਤ ਹੈ, ਇੱਥੇ ਵਿਸਰਾਮ, ਮੂੜੇ ਇੱਥੇ ਯਮਕ ਲਾ ਦੇਣੀ ਹੈ, ਮੁਕਤ ਜਾਹੇ। ਮਤ ਹਰ ਵਿਸਰਿਐ ਜਮ ਵਸ ਪਾਹੇ। ਅੰਤ ਕਾਲ ਮੂੜੇ ਚੋਟ ਖਾਹੇ। ਗੁਰ ਸ਼ਬਦ ਵਿਚਾਰਹਿ ਆਪ ਜਾਏ। ਸਾਚ ਜੋਗ ਮਨ ਵਸੈ ਆਏ। ਜਿਨ ਜੀਉ ਪਿੰਡ ਦਿੱਤਾ ਤਿਸ ਚਿਤ ਹੈ ਨਾਹੀ। ਮੜੀ ਮਸਾਣੀ ਮੂੜੇ ਜੋਗ ਨਾਹੀ। ਗੁਣ ਨਾਨਕ ਬੋਲੇ ਭਲੀ ਬਾਣ। ਤੁਮ ਹੋਹ ਸੁਜਾਖੇ ਲੇਹੁ ਪਛਾਣ।
ਸੰਤ ਮਹੱਲਾ ਪਹਿਲਾ। ਦੁਬਦਾ ਦੁਰਮਤ ਅੰਧੁਲੀ ਕਾਰ।
ਅਦੁਲੀ, ਇੱਥੇ ਅੰਧੁਲੀ ਨਹੀਂ ਹੈ, ਧਿਆਨ ਨਾਲ ਬੋਲਣਾ, ਟਿੱਪੀ ਨਹੀਂ ਲੱਗੀ ਹੋਈ। ਦੁਵਿਧਾ ਦੁਰਮਤ ਅਦੁਲੀ ਕਾਰ।
ਦੁਬਦਾ ਦੁਰਮਤ ਅਦੁਲੀ ਕਾਰ, ਮਨਮੁਖ ਭਰਮੈ ਮੱਝ ਗੁਬਾਰ।
ਮੱਝ ਗੁਬਾਰ।
ਮਨ ਅੰਧਲਾ ਅੰਧਲੀ ਮਤ ਲਾਗੈ, ਗੁਰ ਕਰਨੀ ਬਿਨ ਭਰਮ ਨਾ ਭਾਗੈ।
ਬੇ ਬੇਣ ਨਾਣੇ ਨਾਲ ਨਹੀਂ ਹੈ, ਨੰਨੇ ਨਾਲ।
ਰਹਾਉ। ਬਿਨ।
ਗੁਰ ਕਰਨੀ ਬੇਨ ਭਰਮ ਨਾ ਭਾਗੈ।
ਮਨਮੁਖ ਅੰਧਲੇ ਗੁਰਮਤਿ ਨ ਭਾਈ, ਪਸ਼ੂ ਭਏ ਅਭਿਮਾਨ ਨ ਜਾਈ।
ਰਹਾਉ। ਚਲੋ।
ਲੱਖ ਚੁਰਾਸੀ ਜੰਤ ਉਪਾਏ।
ਲੱਖ ਲੱਖ ਚੌਰਾਸੀ।
ਮੇਰੇ ਠਾਕੁਰ ਭਾਣੇ ਸਿਰਜ ਸਮਾਏ।
ਮੇਰੇ ਠਾਕੁਰ ਭਾਣੇ, ਇੱਥੇ ਵਿਸਰਾਮ, ਸਿਰਜ ਸਮਾਏ।
ਸਗਲੀ ਭੂਲੈ ਨਹੀਂ ਸ਼ਬਦ ਆਚਾਰ, ਸੋ ਸਮਝੈ ਜਿਸ ਗੁਰ ਕਰਤਾਰ। ਗੁਰ ਕੇ ਚਾਕਰ ਠਾਕੁਰ ਭਾਣੇ, ਬਖਸ਼ ਲੀਏ ਨਾਹੀ ਜਮ ਕਾਣੇ। ਜਿਨ ਕੈ ਹਿਰਦੈ ਏਕੋ ਭਾਇਆ, ਆਪੇ ਮੇਲੇ ਭਰਮ ਚੁਕਾਇਆ। ਬੇਮੁਹਤਾਜ ਬੇਅੰਤ ਅਪਾਰਾ।
ਬੇਅੰਤ, ਬੇਅੰਤ ਇਸ ਤਰ੍ਹਾਂ ਬੋਲਣਾ, ਬੇਅੰਤ ਅਪਾਰਾ।
ਬੇਅੰਤ ਅਪਾਰਾ ਸੱਚ ਪਤੀਜੈ ਕਰਣੈ ਹਾਰਾ। ਨਾਨਕ ਭੂਲੇ ਗੁਰ ਸਮਝਾਵੈ।
ਇਹ ਨਾਨਕ ਪਾਤੇ ਵਿਸਰਾਮ ਲਾ ਦੇਣਾ। ਭੂਲੇ ਇੱਥੇ ਯਮਕ ਲਾ ਦੇਣੀ ਹੈ। ਭੂਲੇ ਗੁਰ ਸਮਝਾਵੈ, ਭੂਲੇ ਗੁਰ ਨਹੀਂ ਕਹਿਣਾ।
ਏਕ ਦਿਖਾਵੈ ਸਾਚ ਟਿਕਾਵੈ।
ਬਸੰਤ ਮਹੱਲਾ ਪਹਿਲਾ। ਆਪੇ ਭਵਰਾ ਫੂਲ ਬੇਲ, ਆਪੇ ਸੰਗਤ ਮੀਤ ਮੇਲ। ਐਸੀ ਐਸੀ ਭਵਰਾ ਬਾਸ ਲੇ, ਤਰਵਰ ਫੂਲੇ ਬਨ ਹਰੇ।
ਭਵਰਾ।
ਰਹਾਉ। ਆਪੇ ਕਵਲਾ ਕੰਤ ਆਪ, ਆਪੇ ਰਾਵੇ ਸ਼ਬਦ ਥਾਪ। ਆਪੇ ਬਛਰੂ ਗਊ ਖੀਰ, ਆਪੇ ਮੰਦਰ ਥੰਮ ਸਰੀਰ। ਆਪੇ ਕਰਨੀ ਕਰਨਹਾਰ, ਆਪੇ ਗੁਰਮੁਖ ਕਰ ਵਿਚਾਰ। ਤੂੰ ਕਰ ਕਰ ਦੇਖੈ ਕਰਨਹਾਰ, ਜੋਤ ਜੀ ਜੋਤ ਜੀ ਅਸੰਖ ਦੇ ਆਧਾਰ।
ਅਸੰਖ।
ਤੂੰ ਸਰ ਸਾਗਰ ਗੁਣ ਗਹੀਰ, ਤੂੰ ਅਕੋਲ ਨਿਰੰਜਨ ਪਰਮਹੀਰ। ਤੂੰ ਆਪੇ ਕਰਤਾ ਕਰਨ ਜੋਗ, ਨਿਹ ਕੇਵਲ ਰਾਜਨ ਸੁਖੀ ਲੋਗ।
ਹਾਂ, ਨਿਹ ਕੇਵਲ ਰਾਜਨ, ਇੱਥੇ ਵਿਸਰਾਮ, ਸੁਖੀ ਲੋਗ।
ਨਾਨਕ ਧਰਾਪੇ ਹਰ ਨਾਮ ਸੁਆਦ।
ਧਰਾਪੇ ਪਦ ਤੇ ਵਿਸਰਾਮ ਹੈ।
ਬਿਨ ਹਰ ਗੁਰ ਪ੍ਰੀਤਮ ਜਨਮ ਬਾਦ।
ਬਸੰਤ ਹਿੰਡੋਲ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੌ ਸੱਤ ਚੌਦਹ ਤੀਨ ਚਾਰ ਕਰ ਮੋਹਲਤ ਚਾਰ ਬਹਾਲੀ।
ਮੋਹਲਤ ਨਹੀਂ ਹੈ, ਮਹਿਲਤ ਪਾਠ ਹੈ।
ਮਹਿਲਤ।
ਨੌ ਸੱਤ ਚੌਦਾਂ ਹੈ, ਇੱਥੇ ਠਮਕ, ਤਿੰਨ ਚਾਰ ਇੱਥੇ ਵਿਸਰਾਮ ਲਾਉਣਾ ਹੈ। ਕਰ ਮਹਿਲਤ ਚਾਰ ਬਹਾਲੀ।
ਨੌ ਸੱਤ ਚੌਦਹ ਤੀਨ ਚਾਰ ਕਰ ਮਹਿਲਤ ਚਾਰ ਬਹਾਲੀ। ਚਾਰੇ ਦੀਵੇ ਚਹੁ ਹੱਥ ਦੀਏ ਏਕਾ ਏਕਾ ਵਾਰੀ। ਮਿਹਰਬਾਨ ਮਾਧਸੂਦਨ ਮਾਧਵ ਐਸੀ ਸਕਤ ਤੁਮਾਰੀ। ਰਹਾਉ। ਘਰ ਘਰ ਲਸਕਰ ਪਾਵਕ ਤੇਰਾ ਧਰਮ ਕਰੇ ਸਿਕਦਾਰੀ। ਧਰਤੀ ਦੇਗ ਮਿਲੈ ਇੱਕ ਵੇਰਾ ਭਾਗ ਤੇਰਾ ਭੰਡਾਰੀ।
ਧਰਤੀ ਜੰਮ।
ਧਰਤੀ ਦੇਗ ਮਿਲੈ ਇੱਕ ਵੇਰਾ। ਇਹ ਧਰਤੀ ਦੇਗ, ਧਰਤੀ ਦੇਗ ਹੈ ਜਿਸ ਤੋਂ ਇੱਕੋ ਵਾਰ ਸਭ ਕੁਝ ਮਿਲਦਾ ਹੈ। ਧਰਤੀ ਦੇਗ ਮਿਲੈ ਇੱਕ ਵੇਰਾ, ਭਾਗ ਤੇਰਾ ਭੰਡਾਰੀ।
ਨਾ ਸਾਬੂਰ ਹੋਵੈ ਫਿਰ ਮੰਗੈ।
ਹਾਂ, ਨਾ ਸਾਬੂਰ ਹੋਵੈ ਫਿਰ ਮੰਗੈ।
ਨਾਰਦ ਕਰੇ ਖੁਆਰੀ। ਲੱਭ ਅਧੇਰਾ ਬੰਦੀ ਖਾਨਾ ਔਗਣ ਪੈਰ ਲੁਹਾਰੀ। ਪੂੰਜੀ ਮਾਰ ਪਵੈ ਨਿਤ ਮੁਦਗਰ ਪਾਪ ਕਰੇ ਕੋਟਵਾਰੀ। ਭਾਵੈ ਚੰਗਾ ਭਾਵੈ ਮੰਦਾ ਜੈਸੀ ਨਦਰ ਤੁਮਾਰੀ। ਆਦ ਪੁਰਖ ਕਉ ਅੱਲੋਹ ਕਹੀਐ ਸੇਖਾਂ ਆਈ ਵਾਰੀ। ਦੇਵਲ ਦੇਵਤਿਆ ਕਰ ਲਾਗਾ।
ਦੇਵਲ ਦੇਵਤਿਆ ਇੱਥੇ ਠਮਕ, ਕਰ ਲਾਗਾ ਇੱਥੇ ਵਿਸਰਾਮ ਹੈ। ਕਰ ਨਾਮ ਟੈਕਸ ਦਾ ਹੈ ਇੱਥੇ।
ਦੇਵਲ ਦੇਵਤਿਆ ਕਰ ਲਾਗਾ ਐਸੀ ਕੀਰਤ ਚਾਲੀ। ਕੂਜਾ ਬਾਂਗ ਨਿਵਾਜ ਮੁਸੱਲਾ।
ਕੂਜਾ ਥੋੜਾ ਜਿਹਾ ਕਸ ਕੇ ਬੋਲਣਾ ਹੈ। ਕੂਜਾ ਬਾਂਗ ਨਿਵਾਜ ਮੁਸੱਲਾ, ਇਸ ਨੂੰ ਮੁਸਲਾ ਨਹੀਂ ਕਹਿਣਾ ਹੈ।
ਕੂਜਾ ਬਾਂਗ ਨਿਵਾਜ ਮੁਸੱਲਾ ਨੀਲ ਰੂਪ ਬਨਵਾਰੀ। ਘਰ ਘਰ ਮੀਆ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ।
ਹਾਂ, ਮਹੀਪਤ ਇਸ ਤਰ੍ਹਾਂ ਬੋਲਣਾ, ਮਹੀਪਤ ਨਹੀਂ ਕਹਿਣਾ। ਜੇ ਤੂੰ ਮੀਰ ਮਹੀਪਤ ਸਾਹਿਬ।
ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰਹਿਗੇ ਘਰ ਘਰ ਸਿਫਤ ਤੁਮਾਰੀ। ਤੀਰਥ ਸਿਮਰਿਤ ਪੁੰਨ ਦਾਨ ਕਿਛ ਲਾਹਾ ਮਿਲੈ ਦਿਹਾੜੀ।
ਹਾਂ, ਤੀਰਥ ਸਿਮਰਿਤ ਪੁੰਨ ਦਾਨ ਇੱਥੇ ਵਿਸਰਾਮ ਲਾਉਣਾ ਹੈ। ਕਿਛ ਲਾਹਾ ਮਿਲੈ ਦਿਹਾੜੀ।
ਨਾਨਕ ਨਾਮ ਮਿਲੈ ਵਡਿਆਈ ਮੇਕਾ ਘੜੀ ਸੰਭਾਲੀ।